ਫਾਜਿਲਕਾ ਦੇ ਵਿੱਚ ਬਲਾਕ ਸੰਮਤੀ ਰਾਣਾ ਜੋਨ ਤੋਂ ਸੁਰਿੰਦਰ ਕੰਬੋਜ ਦੀ ਧਰਮ ਪਤਨੀ ਸ਼੍ਰੀਮਤੀ ਆਸ਼ਾ ਰਾਣੀ ਚੋਣਾਂ ਲੜ ਰਹੇ ਹੈ, ਜਿਨ੍ਹਾਂ ਵੱਲੋਂ ਆਪਣਾ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ। ਉਹਨਾਂ ਵੱਲੋਂ ਪਿੰਡ-ਪਿੰਡ ਜਾ ਕੇ ਵੋਟਾਂ ਮੰਗੀਆਂ ਜਾ ਰਹੀਆਂ ਅਤੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਸੁਰਿੰਦਰ ਕੰਬੋਜ ਨੇ ਦੱਸਿਆ ਕਿ ਉਹਨਾਂ ਵੱਲੋਂ ਪਿੰਡਾਂ ਦੇ ਵਿੱਚ ਜਾ ਕੇ ਵੋਟਾਂ ਮੰਗੀਆਂ ਜਾ ਰਹੀਆਂ ਤੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੀ ਨੀਤੀਆਂ ਬਾਰੇ ਜਾਣੂ ਕਰਵਾਇਆ ਜਾ ਰਿਹਾ ਹੈ ਅਤੇ ਆਸ਼ਾ ਰਾਣੀ ਦੇ ਹੱਕ ਦੇ ਵਿੱਚ VOTING ਕਰਨ ਦੀ ਅਪੀਲ ਵੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਸਰ, ਕੀ ਕਹਿਣਾ ਚਾਹੋਗੇ, ਪੰਜਾਬ ਦੇ ਵਿੱਚ ਬਿਗੁਲ ਵੱਜ ਚੁੱਕਿਆ ਹੈ ਚੋਣਾਂ ਦਾ, ਤਾਂ ਕਿਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਦੋਂ ਤੋਂ ਚੋਣਾਂ ਸ਼ੁਰੂ ਹੋਈਆਂ ਨੇ, ਸਾਡੀ ਪਾਰਟੀ ਦੇ ਸਾਰੇ ਕੈਂਡੀਡੇਟ, ਸਾਡੀ ਪਾਰਟੀ ਦੇ ਸਾਰੇ ਵਰਕਰ, ਸਾਰੇ ਲੀਡਰ ਸਾਹਿਬਾਨ ਗਰਾਊਂਡ ਦੇ ਵਿੱਚ ਜਾ ਕੇ ਸਾਰੇ ਡੋਰ ਟੂ ਡੋਰ ਚੋਣ ਪ੍ਰਚਾਰ ਕਰ ਰਹੇ ਹੈ ਔਰ ਬਹੁਤ ਵਧੀਆ ਲੋਕਾਂ ਦਾ ਜੋ ਹੈ ਸਾਨੂੰ ਰਿਸਪੌਂਸ ਮਿਲ ਰਿਹਾ ਹੈ। ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਅਸੀਂ ਜਾ ਰਹੇ ਹਾਂ, ਡੋਰ ਟੂ ਡੋਰ ਵੀ ਜਾ ਰਹੇ ਹਾਂ। ਜੋ ਸਰਕਾਰ ਨੇ 3.5 ਸਾਲ ਦੇ ਕੰਮਕਾਰ ਕੀਤੇ ਹੈ, ਉਹ ਸਾਰੇ ਜਿਹੜੇ ਨੇ ਔਰ ਸਾਡੇ ਨਾਲ ਲੋਕ ਚੱਲ ਰਹੇ ਹਨ। ਜਦੋਂ ਵੀ ਅਸੀਂ ਵੋਟਾਂ ਦੀ ਅਪੀਲ ਲੈ ਕੇ ਲੋਕਾਂ ਦੇ ਕੋਲ ਜਾਂਦੇ ਹਾਂ ਤਾਂ ਲੋਕ ਘਰਾਂ ਦੇ ਵਿੱਚੋਂ ਆਪ ਮੁਹਾਰਾ ਸਾਡੇ ਨਾਲ ਆ ਕੇ ਸਾਨੂੰ ਕਹਿ ਰਹੇ ਨੇ ਵੀ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ ਔਰ ਸਾਡੇ ਨਾਲ ਜਾ ਕੇ ਵੋਟਾਂ ਦੀ ਮੰਗ ਵੀ ਕਰ ਰਹੇ ਨੇ ਲੋਕਾਂ ਦੇ ਕੋਲ।
ਕਿਹੜਾ ਕਿਹੜਾ ਪਿੰਡ ਤੁਹਾਡੇ ਅੰਡਰ ਆ?
ਸਾਡੇ ਜਿਹੜਾ ਸਾਡੀ ਜੋਨ ਰਾਣਾ ਜੋਨ ਹੈ ਆਪਣਾ ਬਲਾਕ ਸੰਮਤੀ ਦਾ, ਉਹਦੇ ਤੋਂ ਅਸੀਂ ਇਲੈਕਸ਼ਨ ਲੜ ਰਹੇ ਹਾਂ। ਮੇਰੇ ਵਾਈਫ ਉਹਦੇ ਤੋਂ ਆਸ਼ਾ ਰਾਣੀ ਜੀ ਇਲੈਕਸ਼ਨ ਲੜ ਰਹੇ ਨੇ ਆਪਣੀ ਆਮ ਆਦਮੀ ਪਾਰਟੀ ਵੱਲੋਂ। ਔਰ ਜਿਹੜੇ ਇਹਦੇ ਨਾਲ ਹੀ ਸਾਡਾ ਜਿਹੜਾ ਜ਼ੋਨ ਹੈ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ, ਉਹ ਸਾਡਾ ਆਂਦਾ ਲਾਧੂਕਾ ਜ਼ੋਨ। ਤਾਂ ਉੱਥੋਂ ਸਾਡੇ ਸਰਪੰਚ ਨੇ ਜੋ ਹਰਨੇਕ ਸਿੰਘ ਜੀ, ਉਹਨਾਂ ਦੀ ਨੂੰਹ ਉਹ ਆਪਣੇ ਕਿਰਨਾ ਰਾਣੀ ਜੀ, ਉਹ ਉੱਥੋਂ ਇਲੈਕਸ਼ਨ ਲੜ ਰਹੇ ਹਨ। ਤਾਂ ਮੈਂ ਜਿੰਨੇ ਵੀ ਸਾਡੇ ਜ਼ੋਨ ਜਿਹੜਾ ਲਾਧੂਕਾ ਜ਼ਿਲ੍ਹਾ ਪ੍ਰੀਸ਼ਦ ਦਾ ਔਰ ਜਿਹੜਾ ਬਲਾਕ ਸੰਮਤੀ ਦਾ ਮੇਰਾ ਜ਼ੋਨ ਹੈ ਰਾਣਾ, ਤਾਂ ਮੈਂ ਉੱਥੋਂ ਦੇ ਸਾਰੇ ਵੋਟਰਾਂ ਨੂੰ ਆਪਦੇ ਵੱਲੋਂ ਅਪੀਲ ਕਰਦਾ, ਤੁਸੀਂ ਸਾਡਾ ਸਾਥ ਦਿਓ। ਆਉਣ ਵਾਲੀ 14 ਤਰੀਕ ਨੂੰ ਦਿਨ ਐਤਵਾਰ ਨੂੰ ਸਾਰੇ ਵੱਧ ਚੜ੍ਹ ਕੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਆ ਕੇ ਤੁਸੀਂ ਵੋਟਾਂ ਜਿਹੜੀਆਂ ਨੇ ਝਾੜੂ ਦੇ ਨਿਸ਼ਾਨ ਤੇ ਜਿਹੜੀਆਂ ਮੋਹਰਾਂ ਲਗਾ ਕੇ ਤੁਸੀਂ ਵੋਟਾਂ ਪਾਓ ਔਰ ਸਾਨੂੰ ਕਾਮਯਾਬ ਕਰੋ। ਸਰਕਾਰ ਨੇ ਜੋ ਤੁਹਾਡੇ ਨਾਲ ਪਹਿਲਾਂ ਵਾਅਦੇ ਕੀਤੇ ਸੀ ਉਹ ਸਾਰੇ ਕੰਮ ਕੀਤੇ ਹੈ ਔਰ ਜੋ ਕੰਮ ਕਾਰ ਰਹਿ ਗਏ ਹਨ ਉਹ ਵੀ ਆਉਣ ਵਾਲਾ ਜਿਹੜਾ 1-1.5 ਸਾਲ ਦਾ ਸਮਾਂ ਹੈ ਅਸੀਂ ਉਹਦੇ ਵਿੱਚ ਪੂਰੇ ਕਰਾਂਗੇ। ਜੋ ਸਰਕਾਰ ਜਦੋਂ ਪਿਛਲੇ ਸਰਕਾਰ ਬਣੀ ਸੀ 21 ਦੇ ਵਿੱਚ, ਤਾਂ ਜਿਵੇਂ ਅਸੀਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਦੇ ਨਾਲ ਜੋ ਵਾਅਦਾ ਕੀਤਾ ਸੀ, ਸਾਡੇ ਐਮਐਲਏ ਸਾਹਿਬ ਸ੍ਰੀ ਨਰਿੰਦਰਪਾਲ ਸਿੰਘ ਸਵਨਾ ਜੀ ਨੇ ਜੋ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ, ਅਸੀਂ ਜੋ ਵਾਅਦੇ ਕੀਤੇ ਸੀ, ਜੇ ਲੋਕਾਂ ਦੇ ਨਾਲ ਅਸੀਂ ਵਾਅਦਾ ਕੀਤਾ ਸੀ ਅਸੀਂ ਤੁਹਾਨੂੰ ਲਾਈਟ ਜੋ ਬਿਜਲੀ ਹੈ ਉਹ ਮੁਫਤ ਦੇਵਾਂਗੇ, ਤਾਂ ਉਹ ਅਸੀਂ ਆਪਣੀ ਜੋ ਗਰੰਟੀ ਕੀਤੀ ਸੀ ਉਹ ਅਸੀਂ ਪੂਰੀ ਕੀਤੀ ਹੈ। ਜੇਕਰ ਅਸੀਂ ਜ਼ਿਮੀਂਦਾਰਾਂ ਦੇ ਨਾਲ ਵਾਅਦਾ ਕੀਤਾ ਸੀ ਤੁਹਾਨੂੰ ਲਾਈਟ ਜਿਹੜੀ ਹੈ 24 ਘੰਟੇ ਮਿਲੇਗੀ ਔਰ ਦਿਨੇ ਮਿਲੇਗੀ, ਉਹ ਅਸੀਂ ਆਪਣਾ ਵਾਅਦਾ ਪੂਰਾ ਕੀਤਾ ਹੈ। ਜ਼ਿਮੀਂਦਾਰਾਂ ਨੂੰ ਜੇ ਅਸੀਂ ਨਹਿਰੀ ਪਾਣੀ ਦੀ ਗੱਲ ਕੀਤੀ ਸੀ ਤਾਂ ਲਗਭਗ 80 ਤੋਂ 90% ਲੋਕਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਲੱਗਦਾ ਕਰਤਾ ਹੈ।
ਜੋ ਅਸੀਂ ਹੈਲਥ ਨੂੰ ਲੈ ਕੇ ਔਰ ਐਜੂਕੇਸ਼ਨ ਨੂੰ ਲੈ ਕੇ ਜੋ ਅਸੀਂ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਤਾਂ ਉਹ ਅਸੀਂ ਤੁਹਾਡੇ ਸਾਹਮਣੇ ਹੈ। ਪਿੱਛੇ ਅਸੀਂ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਕਰੋੜਾਂ ਰੁਪਏ ਦੇ ਫੰਡ ਸਕੂਲਾਂ ਦੇ ਵਿੱਚ ਦਿੱਤੇ ਹੈ। ਜੇ ਕਿਤੇ ਸਕੂਲਾਂ ਦੇ ਵਿੱਚ ਚਾਰ ਦੀਵਾਰੀਆਂ, ਬਾਥਰੂਮ, ਕਲਾਸਰੂਮਾਂ ਦੀ ਲੋੜ ਸੀ, ਕਿਤੇ ਟੀਚਰਾਂ ਦੀ ਲੋੜ ਸੀ, ਤਾਂ ਉਹ ਅਸੀਂ ਸਾਰੇ ਜਿਹੜੇ ਆ ਉਹ ਪੂਰੇ ਕੀਤੇ ਹੈ। ਹਸਪੀਟਲਾਂ ਦੀ ਗੱਲ ਕਰ ਲਈਏ, ਸਿਹਤ ਸੁਵਿਧਾਵਾਂ ਦੀ ਗੱਲ ਕਰੀਏ, ਤਾਂ ਉਹ ਅਸੀਂ ਜੋ ਵੀ ਆ ਮੁਹੱਲਾ ਕਲੀਨਿਕ ਬਣਾ ਕੇ ਔਰ ਜਿਹੜੀਆਂ ਹੋਰ ਹਸਪੀਟਲ ਜਿਹੜੇ ਜੋ ਰਹਿੰਦੀਆਂ ਸੀ, ਉਹਨਾਂ ਦੇ ਵਿੱਚ ਕਮੀਆਂ ਸੀ, ਉਹਨਾਂ ਨੂੰ ਪੂਰਾ ਕਰਕੇ, ਡਾਕਟਰਾਂ ਦੀ ਕਮੀ ਕਰਕੇ ਅਸੀਂ ਪੂਰਾ ਕੀਤਾ ਹੈ। ਤਾਂ ਜੋ ਵਾਅਦੇ ਕੀਤੇ ਸੀ ਅਸੀਂ ਸਾਰੇ ਪੂਰੇ ਕੀਤੇ ਹੈ ਔਰ ਜੋ ਸਾਡੀਆਂ ਰਹਿ ਗਏ ਨੇ ਜੋ ਦੋ ਚਾਰ ਗਰੰਟੀਆਂ, ਤਾਂ ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਅਸੀਂ ਪੂਰੀਆਂ ਕਰਾਂਗੇ ਨੇ। ਸਾਰਿਆਂ ਨੂੰ ਅਪੀਲ ਕਰਦਾ, ਵੱਧ ਚੜ੍ਹ ਕੇ ਸਾਡਾ ਸਾਥ ਦਿਓ, ਸਾਨੂੰ ਕਾਮਯਾਬ ਬਣਾਓ। ਆਉਣ ਵਾਲੇ ਟਾਈਮ 'ਚ ਅਸੀਂ ਤੁਹਾਡੀ ਹੋਰ ਵੀ ਵਧੀਆ ਤਰੀਕੇ ਨਾਲ ਸੇਵਾ ਕਰ ਸਕੀਏ।
ਚੇਅਰਮੈਨ ਸਾਹਿਬ, ਕੀ ਕਹੋਗੇ?
ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਜਿਹੜੀਆਂ ਫੁੱਲ ਤਿਆਰੀਆਂ ਹੋ ਚੁੱਕੀਆਂ ਹਨ ਤੇ ਜਿੰਨੇ ਵੀ ਕੈਂਡੀਡੇਟ ਹਨ, ਹਰੇਕ ਕੈਂਡੀਡੇਟ ਆਪਦੇ ਆਪਦੇ ਪਿੰਡਾਂ ਵਿੱਚ ਜਿੱਥੇ ਜਿੱਥੇ ਰਿਸ਼ਤੇਦਾਰੀ ਸਾਰੇ ਜਾ ਰਹੇ। ਜੋ ਕਿ ਅੱਜ ਅਸੀਂ ਖੜੇ ਹਾਂ ਇਸ ਟਾਈਮ ਰਾਣੇ ਪਿੰਡ ਜੀ, ਜੋ ਕਿ ਇਹ ਸੁਰਿੰਦਰ ਜਿਹੜੇ ਕੰਬੋਜ ਜੀ ਹੈ, ਇਹਨਾਂ ਦੀ ਵਾਈਫ ਜਿਹੜੇ ਖੜੇ ਆ ਆਮ ਆਦਮੀ ਪਾਰਟੀ ਵੱਲੋਂ ਜੀ, ਤੇ ਜਿਹੜਾ ਹਰਨੇਕ ਸਿੰਘ ਹੈ ਜੀ ਸਰਪੰਚ, ਚਾਰ ਵਾਰ ਦੇ ਸਰਪੰਚ, ਜੋ ਲਾਸਟ ਵਾਰ ਜੇ ਚੌਥੀ ਵਾਰ ਬਣਾ ਸਰਬਸੰਮਤੀ ਨਾਲ, ਉਹਨਾਂ ਦੀ ਨੂੰਹ ਖੜੀ ਹੈ ਜੀ। ਜੋ ਕਿ ਹੈ ਇਹ ਪਤਾ ਲੱਗਦਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਨੇ ਜਿਹੜੀਆਂ ਟਿਕਟਾਂ ਦਿੱਤੀਆਂ ਨੇ, ਇੱਕ ਸੂਝਵਾਨ ਤੇ ਸਿਆਣਪ ਵਿੱਚ ਦਿੱਤੀਆਂ ਹੈ, ਇਹ ਨਹੀਂ ਜਲਦਬਾਜ਼ੀ ਕੀਤੀ ਹੈ। ਇੱਕ ਪੜ੍ਹੇ ਲਿਖੇ ਨੂੰ ਜਿਹਨੂੰ ਤਜਰਬਾ ਹੈ ਰਾਜਨੀਤਿਕ ਲੋਕਾਂ ਦੀ ਸੇਵਾ ਵਾਸਤੇ। ਜਿਹੜਾ ਹਰਨੇਕ ਸਰਪੰਚ ਹੈ, 20 ਸਾਲ ਤੋਂ ਲੋਕਾਂ ਦੀ ਸੇਵਾ ਕਰਦਾ ਹੈ ਜੀ, ਜ਼ਿਲ੍ਹਾ ਪ੍ਰੀਸ਼ਦ ਜੋਨ ਲਾਧੂਕਾ ਤੋਂ। ਜਿਹੜਾ ਸੰਦੀਪ ਸਿੰਘ ਹੈ ਜੀ, ਮੰਡੀ ਹਜੂਰ ਤੋਂ ਜੀ, ਉਹ ਵੀ ਜ਼ਿਲ੍ਹਾ ਪ੍ਰੀਸ਼ਦ ਤੋਂ, ਉਹ ਵੀ ਤਿੰਨ ਵਾਰ ਦੀ ਲਗਾਤਾਰ ਸਰਪੰਚ, ਉਹ ਵੀ ਲੋਕਾਂ ਦੀ ਸੇਵਾ ਕਰਦਾ ਹੈ। ਜਿਹੜਾ ਸੁਰਿੰਦਰ ਹੈ ਜੀ, ਜਿਨ੍ਹਾਂ ਦੇ ਇਹਨਾਂ ਦੇ ਧਰਮ ਪਤਨੀ ਖੜੇ ਆ ਜੀ, ਉਹ ਤਕਰੀਬਨ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਉਹ ਐਜੂਕੇਸ਼ਨ ਦੇ ਪ੍ਰਤੀ ਜਿਹੜੇ ਵੀ ਸਕੂਲਾਂ 'ਚ ਕੋਈ ਸਮੱਸਿਆ ਸੀ ਜਾਂ ਗ੍ਰਾਂਟਾਂ ਨਹੀਂ ਆ ਰਹੀਆਂ, ਇਹਨਾਂ ਨੇ ਪ੍ਰੋਵਾਈਡ ਕਰਾਈਆਂ ਹੈ ਉੱਥੇ। ਸਾਨੂੰ ਇਹ ਕਲੀਅਰ ਹੈ ਕਿ ਇਸ ਟਾਈਮ ਜਿਹੜਾ ਪੂਰਾ ਮਾਹੌਲ ਹੈ ਤਪ ਚੁੱਕਿਆ ਹੈ, ਜੋ ਹਰੇਕ ਜਿੰਨੇ ਵੀ ਸਪੋਰਟਰ ਜਾਂ ਵਰਕਰ ਜਾਂ ਵੋਟਰ ਹੈਗੇ ਆ, ਉਹਨਾਂ ਦੇ ਮਨ ਇੱਕੋ ਇੱਕ ਹੈ, ਜਿਹੜੀ ਪਾਰਟੀ ਹੈ ਆਮ ਆਦਮੀ ਪਾਰਟੀ ਹੈ, ਜਿਹੜੀ ਲੋਕਾਂ ਦੇ ਨਾਲ ਖੜ ਸਕਦੀ ਹੈ, ਲੋਕਾਂ ਨੂੰ ਹੱਕ ਔਰ ਇਨਸਾਫ ਦਵਾ ਸਕਦੀ ਹੈ, ਇੱਕ ਆਮ ਆਦਮੀ ਪਾਰਟੀ ਹੈ। ਜੋ ਕਿ ਇੱਕ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਉਣ ਵਾਲੀ ਜੇ 14 ਤਰੀਕ ਹੈ, ਘਰੋਂ ਨਿਕਲ ਕੇ ਆਪਦੀ ਵੋਟ ਪੋਲ ਕਰੋ, ਇੱਕ ਇੱਕ ਵੋਟ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਦੇ ਮੋਹਰ ਲਗਾਓ, ਜੋ ਕਿ ਕੈਂਡੀਡੇਟ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ, ਇਹਨਾਂ ਨੂੰ ਕਾਮਯਾਬ ਬਣਾਓ। ਉਹ ਕਾਮਯਾਬੀ ਤੁਹਾਡੀ ਆਪਦੀ ਕਾਮਯਾਬੀ ਹੈ। ਜਿਹੜੇ ਇਹ ਦੋਵੇਂ ਖੜੇ ਹੈਗੇ ਆ ਇਸ ਜ਼ੋਨ ਦੇ ਵਿੱਚ, ਲਾਧੂਕਾ ਜ਼ੋਨ 'ਚ, ਇਹ ਦੋਵੇਂ ਹੀ ਇਹ ਮੇਰੇ ਜਿਹੜੇ ਸਾਰੇ ਜਿਹੜੇ 50 52 ਪਿੰਡਾਂ ਦੇ, ਇਹਨਾਂ ਸਾਰੇ ਤਾਲਮੇਲ ਮੇਲ ਹੈਗਾ ਹੈ, ਵਰਤਣ ਵਾਲੇ ਹੈਗੇ ਆ ਬੰਦੇ। ਜਿਹੜੇ ਕੈਂਡੀਡੇਟ ਹੋਰ ਨੇ ਦਿੱਤੀ ਹੈ ਟਿਕਟਾਂ, ਉਹ ਪਤਾ ਨਹੀਂ, ਉਹਨਾਂ ਨੂੰ ਪਤਾ ਨਹੀਂ ਫਾਜ਼ਿਲਕਾ ਕਿੱਥੇ ਹੈਗਾ ਜਾਂ ਕਿੱਥੇ ਰਹਿੰਦੇ ਆ, ਉਹਨਾਂ ਨੂੰ ਨਹੀਂ ਪਤਾ ਹੈਗਾ। ਮੇਰੇ ਆੜੇ ਤੁਸੀਂ ਜਿੱਥੇ ਮਰਜ਼ੀ ਤੋਂ RB live ਦਾ ਮੈਂ ਤਾਂ ਇੱਕ ਤਾਂ ਧੰਨਵਾਦ ਕਰਦਾ, ਤੁਸੀਂ ਪਤਾ ਕਰ ਲਓ ਹਰਨੇਕ ਨੂੰ ਜਾਂ ਸੁਰਿੰਦਰ ਨੂੰ ਜਾਂ ਇੱਧਰ ਜ਼ਿਲ੍ਹਾ ਪ੍ਰੀਸ਼ਦ ਜਿਹੜਾ ਕਰਨੀਗੜ੍ਹ ਜ਼ੋਨ ਦੇ ਵਿੱਚ ਸੰਦੀਪ ਨੂੰ ਦਿੱਤੀ ਹੈ। ਹਰੇਕ ਬੰਦੇ ਨੂੰ ਪਤਾ ਕਿ ਇਹ ਲੋਕਾਂ 'ਚ ਮਿਲਣ ਵਰਤਨ ਰੱਖਦੇ ਆ ਜੀ। ਤੇ ਮੇਰੀ ਇੱਕੋ ਹੱਥ ਜੋੜ ਕੇ ਬੇਨਤੀ ਹੈ ਕਿ 14 ਤਰੀਕ ਨੂੰ ਇੱਕ ਇੱਕ ਵੋਟ ਝਾੜੂ ਦੇ ਨਿਸ਼ਾਨ ਤੇ ਲਗਾਓ ਮੋਹਰ ਤੇ ਕਾਮਯਾਬ ਬਣਾਓ। ਜਿੱਤ ਪੱਕੀ ਹੈ, ਐਲਾਨ ਬਾਕੀ ਹੈ। ਉਹ 14 ਤਰੀਕ ਨੂੰ ਪ੍ਰਮਾਤਮਾ ਆਪਣੇ ਸਾਰੇ ਹੀ ਪਾਰਟੀ ਦੇ ਸਹਿਯੋਗ ਨਾਲ ਇਹ ਜਿੱਤ ਆਪਣੀ ਕਲੀਅਰ ਹੈ ਜੀ।
ਜੀ।
ਅਖੀਰ 'ਚ ਕੀ ਕਹਿਣਾ ਚਾਹੋਗੇ?
ਦੁਬਾਰਾ ਫਿਰ ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰਦਾ, ਜਿਹੜੇ ਮੰਡੀ ਜ਼ੋਨ ਲਾਧੂਕਾ ਦੇ ਜਿੰਨੇ ਵੀ ਵੋਟਰ ਨੇ ਔਰ ਰਾਣਾ ਜ਼ੋਨ ਦੇ ਜਿੰਨੇ ਵੀ ਵੋਟਰ ਨੇ ਔਰ ਬਾਕੀ ਵੀ ਪੂਰੇ ਹਲਕੇ ਦੇ ਵਿੱਚ ਜਿੱਥੇ ਵੀ ਸਾਡੇ ਸਾਰੇ ਜਿੰਨੇ ਵੀ ਵੋਟਰ ਨੇ, ਸਾਰਿਆਂ ਨੂੰ ਇਹ ਅਪੀਲ ਕਰਦਾ, ਆਪਾਂ ਵੱਧ ਚੜ੍ਹ ਕੇ ਵੋਟਾਂ ਆਉਣ ਵਾਲੀ 14 ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਹੈ ਝਾੜੂ ਦੇ ਨਿਸ਼ਾਨ ਤੇ ਮੋਹਰ ਲਾ ਕੇ ਆਪਾਂ ਜਿੰਨੇ ਵੀ ਆਪਣੇ ਕੈਂਡੀਡੇਟ ਪੂਰੇ ਬਲਾਕ ਆਪਣੇ ਹਲਕੇ ਦੇ ਵਿੱਚ ਖੜੇ ਆ, ਸਾਰਿਆਂ ਨੂੰ ਆਪਾਂ ਕਾਮਯਾਬ ਕਰਾਈਏ ਔਰ ਸਭ ਤੋਂ ਵੱਡੀ ਲੀਡ ਦੇ ਨਾਲ ਆਪਾਂ ਆਪਣੇ ਸਾਰੇ ਜਿੰਨੇ ਵੀ ਕੈਂਡੀਡੇਟ ਨੇ, ਸਾਰਿਆਂ ਦੀ ਆਪਾਂ ਜਿੱਤ ਪ੍ਰਾਪਤ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।